ਜਦੋਂ ਅਸੀਂ ਆਪਣੇ ਘਰ ਦੇ ਵਿੱਚ ਟੀਵੀ ਚਲਾਉਂਦੇ ਸੀ ਜਾਂ ਵਿਹਲੇ ਬੈਠੇ ਕਦੇ ਫੋਨ ਚਲਾਉਂਦੇ ਸੀ, ਤਾਂ ਹਮੇਸ਼ਾ ਸਾਡੇ ਫੋਨ ਦੇ ਵਿੱਚ, ਟੀਵੀ ਦੇ ਵਿੱਚ ਇੱਕ ਹੀ ਵੀਡੀਓ ਸਾਹਮਣੇ ਆਉਂਦੀ ਸੀ, ਪੁਲਿਸ ਵਾਲੀ ਥਾਰ ਵਾਲੀ ਮੈਡਮ ਅਮਨਦੀਪ ਕੌਰ ਦੀਆਂ, ਜਿਸ ਦੀ ਬਹੁਤ ਹੀ ਜ਼ਿਆਦਾ ਵੀਡੀਓ ਵਾਇਰਲ ਹੋਈਆਂ ਕਿ ਜੋ ਨਸ਼ੇ ਦੇ ਤੌਰ ਤੇ, ਚਿੱਟੇ ਦੇ ਤੌਰ ਤੇ ਗ੍ਰਿਫਤਾਰ ਕੀਤੀ ਗਈ ਹੈ, ਜਿਸ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਤਾਂ ਰੱਖਿਆ ਗਿਆ, ਪਰ ਜੋ ਕਾਰਵਾਈਆਂ ਲੋਕਾਂ ਤੇ ਆਰੰਭੀਆਂ, ਉਹ ਕਾਰਵਾਈ ਹਾਲੇ ਤੱਕ ਉਸ ਉੱਤੇ ਆਰੰਭੀ ਨਹੀਂ ਗਈ। ਤੇ ਵੱਡਾ ਸਵਾਲ ਤਾਂ ਇਹ ਹੈ ਕਿ ਹੁਣ ਤੱਕ ਸਭ ਕੁਝ ਸ਼ਾਂਤ ਕਿਉਂ ਹੈ? ਕਿ ਉਹ ਪੁਲਿਸ ਵਾਲੀ ਹੈ ਇਸ ਕਰਕੇ ਸਭ ਕੁਝ ਸ਼ਾਂਤ ਹੈ? ਕਿ ਉਹ ਕਿਸੇ ਵੱਡੇ ਲੀਡਰ ਨਾਲ ਸੰਬੰਧ ਰੱਖਦੀ ਹੈ ਇਸ ਕਰਕੇ ਸਭ ਕੁਝ ਸ਼ਾਂਤ ਹੈ? ਕਿ ਪੁਲਿਸ ਵਾਲੇ ਉਸ ਦੀ ਹਦਾਇਤਾਂ ਕਰ ਰਹੇ ਹਨ ਇਸ ਕਰਕੇ ਸਭ ਕੁਝ ਸ਼ਾਂਤ ਹੈ? ਜਾਂ ਫਿਰ ਕੋਈ ਹੋਰ ਅੰਦਰੂਨੀ ਗੱਲਬਾਤ ਹੈ ਜਿਸ ਕਰਕੇ ਇਸ ਮੁੱਦੇ ਨੂੰ ਪੂਰੀ ਤਰ੍ਹਾਂ ਚੁੱਕਿਆ ਨਹੀਂ ਜਾ ਰਿਹਾ? ਜਿਵੇਂ ਲੋਕਾਂ ਦੇ ਮੁੱਦਿਆਂ ਨੂੰ ਚੁੱਕਿਆ ਜਾਂਦਾ, ਉਸ ਤਰ੍ਹਾਂ ਬਿਲਕੁਲ ਵੀ ਨਹੀਂ ਚੁੱਕਿਆ ਜਾ ਰਿਹਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਪੁਲਿਸ ਵਾਲੀ ਮੈਡਮ ਦੀ, ਅਮਨਦੀਪ ਕੌਰ ਦੀ ਇੱਕ ਵੱਡੀ ਗੱਲ, ਇੱਕ ਵੱਡਾ ਸੱਚ ਸਾਹਮਣੇ ਆ ਰਿਹਾ, ਜੋ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਤੇ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਪਰ ਦੋਸਤੋ, ਇੱਕ ਰਿਕੁਐਸਟ ਵੀ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਤੇ ਇੱਕ ਗੱਲ ਇਹ ਵੀ ਹੈ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਪੁਲਿਸ ਵਾਲਾ ਪੁਲਿਸ ਵਾਲੇ ਦੀ ਹਦਾਇਤ ਕਿਉਂ ਕਰ ਰਿਹਾ, ਕਿ ਜੇਕਰ ਪੁਲਿਸ ਵਾਲਾ ਕੋਈ ਗਲਤੀ ਕਰਦਾ, ਕੋਈ ਵੱਡਾ ਕਾਰਨਾਮਾ ਕਰਦਾ, ਉਸ ਤੇ ਕਾਰਵਾਈ ਕਿਉਂ ਨਹੀਂ ਆਰੰਭੀ ਜਾਂਦੀ? ਹਮੇਸ਼ਾ ਕਿਉਂ ਲੋਕਾਂ ਤੇ ਹੀ ਉਹ ਕਾਰਵਾਈਆਂ ਆਰੰਭੀਆਂ ਜਾਂਦੀਆਂ? ਲੋਕਾਂ ਨੂੰ ਹੀ ਕਿਉਂ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਂਦਾ? ਲੋਕਾਂ ਤੇ ਹੀ ਪਰਚੇ ਕੀਤੇ ਜਾਂਦੇ, ਲੋਕਾਂ ਤੇ ਹੀ ਡਾਂਗਾਂ ਚਲਾਈਆਂ ਜਾਂਦੀਆਂ, ਲੋਕਾਂ ਤੇ ਹੀ ਵੱਡੀਆਂ ਵੱਡੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ। ਕੀ ਸਭ ਕੁਝ ਇਹ ਲੋਕਾਂ ਦੇ ਲਈ ਹੈ? ਪੁਲਿਸ ਵਾਲੇ ਜੋ ਮਰਜ਼ੀ ਕੁਝ ਕਰ ਸਕਦੇ ਹੈ? ਕਿ ਕਾਨੂੰਨ ਇਹ ਕੁਝ ਕਹਿੰਦਾ ਕਿ ਜਿਹੜਾ ਕਾਨੂੰਨ ਬਣਦਾ ਸਿਰਫ ਲੋਕਾਂ ਦੇ ਲਈ ਬਣਦਾ, ਉਹ ਲੀਡਰਾਂ ਦੇ ਲਈ ਨਹੀਂ ਬਣਦਾ? ਕਿ ਉਹ ਪੁਲਿਸ ਵਾਲਿਆਂ ਦੇ ਲਈ ਨਹੀਂ ਬਣਦਾ? ਇੱਕ ਵੱਡਾ ਸਵਾਲ ਹੈ ਕਿ ਕਾਨੂੰਨ ਤਾਂ ਸਭ ਦੇ ਲਈ ਬਰਾਬਰ ਹੁੰਦਾ, ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਂਦਾ ਤਾਂ ਫਿਰ ਇਹਨਾਂ ਨੂੰ ਵੀ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਣਾ ਚਾਹੀਦਾ। ਫਿਰ ਇਹ ਕੁਝ ਵੀ ਨਹੀਂ ਦੇਖਣਾ ਚਾਹੀਦਾ ਕਿ ਇਹ ਪੁਲਿਸ ਵਾਲਾ ਜਾਂ ਇਹਦੀ ਕੋਈ ਵੱਡੀ ਪੋਸਟ ਹੈ ਜਾਂ ਫਿਰ ਇਹ ਕੋਈ ਵੱਡੀ ਪਾਰਟੀ ਨਾਲ ਸੰਬੰਧ ਰੱਖਦਾ ਜਾਂ ਕੋਈ ਵੱਡਾ ਲੀਡਰ ਹੈ, ਇਹ ਤਾਂ ਬਿਲਕੁਲ ਵੀ ਦੇਖਣਾ ਨਹੀਂ ਚਾਹੀਦਾ।
ਕਾਨੂੰਨ ਸਭ ਲਈ ਬਰਾਬਰ ਹੁੰਦਾ ਤੇ ਬਰਾਬਰ ਹੀ ਹੈਗਾ ਏ। ਜਿਹੜਾ ਹੁਣ ਅਮਨਦੀਪ ਕੌਰ ਮੈਡਮ ਕਾਲੀ ਥਾਰ ਵਾਲੀ ਦਾ ਇੱਕ ਸੱਚ ਸਾਹਮਣੇ ਆ ਰਿਹਾ, ਲੋਕ ਕਹਿ ਰਹੇ ਹੈ ਕਿ ਜੇਕਰ ਕੋਈ ਆਮ ਬੰਦਾ ਹੁੰਦਾ ਜਿਹੜੇ ਉਹ ਕੇਸ ਦੇ ਵਿੱਚ ਫੜੀ ਗਈ ਹੈ, ਤਾਂ ਉਸਦੇ ਘਰ ਉੱਤੇ ਜਿੰਨੀ ਮਰਜ਼ੀ ਵੱਡੀ ਕੋਠੀ ਹੁੰਦੀ, ਭਾਵੇਂ ਪੰਜ ਮੰਜ਼ਿਲਾ ਹੁੰਦੀ, ਭਾਵੇਂ ਦੋ ਮੰਜ਼ਿਲਾ ਹੁੰਦੀ, ਉਸਦੀ ਕੋਠੀ ਤੇ ਹੁਣ ਤੱਕ ਤਾਂ ਪੀਲਾ ਪੰਜਾ ਚੱਲਿਆ ਹੋਣਾ ਸੀ, ਮਿੱਟੀ ਚੱਕਣ ਵਾਲੀ ਮਸ਼ੀਨ ਚੱਲੀ ਹੋਣੀ ਸੀ, ਜੇਸੀਬੀ। ਤੇ ਉਸ ਅਮਨਦੀਪ ਕੌਰ ਦੀ ਮੈਡਮ ਦੀ ਪੁਲਿਸ ਵਾਲੀ ਦੀ ਕੋਠੀ ਹੁਣ ਤੱਕ ਬਿਲਕੁਲ ਬਰਕਰਾਰ ਖੜੀ ਹੈ। ਕੋਈ ਮਾਈ ਦਾ ਲਾਲ ਨਹੀਂ ਜਿਸਨੇ ਉਸ ਕੋਠੀ ਨੂੰ ਕੋਈ ਆਂਚ ਪਹੁੰਚਾਈ ਹੋਵੇ ਜਾਂ ਕੋਈ ਪੁਲਿਸ ਵਾਲਾ ਉੱਥੇ ਕੋਈ ਗਿਆ ਹੋਵੇ। ਕਿਉਂ ਬਈ? ਉਹ ਪੁਲਿਸ ਵਾਲੀ ਦੀ ਕੋਠੀ ਹੈ, ਉਹ ਕੋਈ ਵੱਡੀ ਲੀਡਰ ਹੈ, ਉਸ ਦਾ ਕਿਸੇ ਵੱਡੀ ਪਾਰਟੀ ਨਾਲ ਸੰਬੰਧ ਹੈ, ਕਿਆ ਉਹ ਤੁਹਾਡੇ ਪੋਸਟ ਨਾਲ ਰਲਦੀ ਉਹਦੀ ਪੋਸਟ ਹੈ, ਇਸ ਕਰਕੇ ਇਹ ਸਭ ਕੁਝ ਉਹਦੇ ਤੇ ਨਹੀਂ ਹੋ ਰਿਹਾ ਕੋਈ ਕਾਰਵਾਈ? ਇਹ ਇੱਕ ਵੱਡਾ ਸਵਾਲ ਸਰਕਾਰ ਦੇ ਲਈ ਹੈ ਕਿ ਜੇਕਰ ਲੋਕਾਂ ਦੀਆਂ ਕੋਠੀਆਂ ਤੇ ਦੋ ਦੋ ਮੰਜ਼ਲਾਂ ਤੇ, ਪੰਜ ਪੰਜ ਮੰਜ਼ਲਾਂ ਤੇ, ਦਸ ਦਸ ਮੰਜ਼ਲਾਂ ਤੇ ਪੀਲਾ ਪੰਜਾ ਪੀਲਾ ਪੰਜਾ ਚੱਲ ਚੁੱਕਿਆ ਹੈ, ਬੁਲਡੋਜ਼ਰ ਚੱਲ ਚੁੱਕਿਆ ਹੈ, ਤਾਂ ਫਿਰ ਉਸ ਦੀ ਕੋਠੀ ਤੇ ਕਿਉਂ ਨਹੀਂ ਚੱਲਿਆ? ਕਿ ਲੋਕਾਂ ਦੇ ਲਈ ਸਭ ਕੁਝ ਬਣਿਆ ਹੈ, ਜਿਹੜਾ ਕਾਨੂੰਨ ਬਣਿਆ ਹੈ ਲੋਕਾਂ ਦੇ ਲਈ ਬਣਿਆ ਹੈ, ਕਿ ਇਹਨਾਂ ਲੀਡਰਾਂ ਦੇ ਲਈ, ਪੁਲਿਸ ਵਾਲਿਆਂ ਦੇ ਲਈ ਕੋਈ ਵੀ ਕਾਨੂੰਨ ਨਹੀਂ, ਚਾਹੇ ਜਿੰਨਾ ਮਰਜ਼ੀ ਵੱਡਾ ਗੁਨਾਹ ਕਰਨ। ਜੇਕਰ ਤੁਹਾਡੀ ਕਿਸੇ ਪਾਰਟੀ ਦੇ ਨਾਲ ਲੱਗਦੀ ਹੈ, ਜਿਵੇਂ ਕਿ ਮਜੀਠੀਆ, ਉਸ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ, ਹਲੇ ਵੀ ਉਸ ਤੇ ਗੱਲਬਾਤ ਚੱਲਦੀ ਹੈ, ਮਤਲਬ ਪ੍ਰੋਪਰ ਗੱਲ ਹਜੇ ਉਹਦੀ ਵੀ ਗੱਲ ਸਾਹਮਣੇ ਨਹੀਂ ਆਈ, ਕਿਉਂਕਿ ਉਹ ਵੀ ਇੱਕ ਵੱਡਾ ਲੀਡਰ ਹੈ। ਆਉਣ ਵਾਲੇ ਸਮੇਂ ਬਾਰੇ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਪਰ ਪਰ ਥਾਰ ਵਾਲੀ ਮੈਡਮ ਦਾ ਮਾਮਲਾ ਹਲੇ ਤੱਕ ਸ਼ਾਂਤ ਪਿਆ। ਇਸ ਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਤਾਂ ਜ਼ਰੂਰ ਹੈ। ਅਮਨਦੀਪ ਕੌਰ ਮੈਡਮ ਦਾ ਇਹ ਸੱਚ ਸਾਹਮਣੇ ਆ ਰਿਹਾ ਕਿ ਉਸਨੇ ਪਟੀਸ਼ਨ ਪਾਈ ਹੈ ਅਦਾਲਤ ਦੇ ਵਿੱਚ ਆਪਣੇ ਜੱਜਾਂ ਦੇ ਰਾਹੀਂ, ਵਕੀਲਾਂ ਦੇ ਰਾਹੀਂ, ਆਪਣੇ ਵਕੀਲਾਂ ਦੇ ਰਾਹੀਂ ਉਸਨੇ ਪਟੀਸ਼ਨ ਪਾਈ ਹੈ। ਹਾਈ ਕੋਰਟ ਦੇ ਵੱਲੋਂ ਉਸਦੀ ਪਟੀਸ਼ਨ ਤੇ ਡਾਇਰੈਕਟ ਕਾਟਾ ਮਾਰ ਦਿੱਤਾ ਗਿਆ, ਉਸ ਨੂੰ ਰੱਦ ਕਰ ਦਿੱਤਾ ਗਿਆ। ਪਰ ਉਹ ਮੈਡਮ ਫਿਰ ਵੀ ਚੁੱਪ ਨਹੀਂ ਬੈਠੀ, ਉਸਨੇ ਫਿਰ ਤੋਂ ਦੁਬਾਰੇ ਅਦਾਲਤ ਦੇ ਵਿੱਚ ਫਿਰ ਦੁਬਾਰੇ ਤੋਂ ਪਟੀਸ਼ਨ ਪਾਈ ਤੇ ਉਸ ਦੀ ਪਟੀਸ਼ਨ ਦੁਬਾਰੇ ਪਾਉਣ ਤੋਂ ਬਾਅਦ ਉਹ ਮਾਮਲਾ ਹਾਈ ਕੋਰਟ ਦੇ ਵਿੱਚ ਗਿਆ, ਉਹ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਪਹੁੰਚੇਗਾ ਜਾਂ ਫਿਰ ਪਹੁੰਚ ਗਿਆ ਹੋਵੇਗਾ।
ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ, ਪਰ ਉਸ ਦੀ ਹੁਣ ਜ਼ਮਾਨਤ ਹੁੰਦੀ ਹੈ, ਉਸ ਦੇ ਝੋਲੀ ਦੇ ਵਿੱਚ ਖੈਰ ਪੈਂਦੀ ਹੈ ਜਾਂ ਫਿਰ ਨਹੀਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਉਸ ਦੇ ਨਾਲ ਕੀ ਕੁਝ ਹੋਵੇਗਾ। ਪਰ ਜੇਕਰ ਸਰਕਾਰ ਸੱਚੀ ਹੈ, ਸਭ ਦੇ ਲਈ ਕਾਨੂੰਨ ਬਰਾਬਰ ਹੈ, ਤਾਂ ਉਸ ਦੇ ਉੱਤੇ ਵੀ ਉਹ ਕਾਰਵਾਈ ਆਰੰਭੀ ਜਾਣੀ ਚਾਹੀਦੀ ਹੈ ਜੋ ਸਾਡੀ ਜਨਤਾ ਦੇ ਉੱਤੇ ਆਰੰਭੀ ਜਾਂਦੀ ਹੈ, ਆਮ ਜਨਤਾ ਦੇ, ਆਮ ਲੋਕਾਂ ਦੇ ਉੱਤੇ ਆਰੰਭੀ ਜਾਂਦੀ ਹੈ। ਉਹੀ ਪਰਚਾ ਉਸ ਤੇ ਪੈਣਾ ਚਾਹੀਦਾ, ਉਸੇ ਤਰ੍ਹਾਂ ਸਾਰੇ ਰੂਲ ਉਹਦੇ ਤੇ ਵੀ ਲਾਗੂ ਹੋਣੇ ਚਾਹੀਦੇ ਹੈ। ਤੁਹਾਡੀ ਇਸ ਅਮਨਦੀਪ ਕੌਰ ਮੈਡਮ ਬਾਰੇ ਕੀ ਰਾਏ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਮੈਂ ਆਸ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ, ਤੇ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ, ਤੇ ਜਿਹੜਾ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਪਰਮਾਤਮਾ ਉਸ ਦੀ ਲੰਮੀ ਉਮਰ ਜ਼ਰੂਰ ਕਰਨਗੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।